ਤਾਂ ਲਗਾਤਾਰ ਹੇਠਾਂ ਹੜ੍ਹਾਂ ਦਾ ਪਾਣੀ ਤੇ ਉੱਪਰੋਂ ਮੀਂਹ ਦਾ ਪਾਣੀ, ਜਿਹਨੇ ਪੰਜਾਬੀਆਂ ਦੀ ਜਿਹੜੀ ਇੱਥੇ ਹਾਲਤ ਸੀ ਘਰਾਂ ਦੀ, ਪਿੰਡਾਂ ਦੀ, ਉਹ ਬਦ ਤੋਂ ਬਦਤਰ ਕਰ ਦਿੱਤੀ। ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਤੁਸੀਂ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ। ਢਾਈਆਂ ਕਿੱਲਿਆਂ ਦਾ ਜਿਹੜਾ ਤੁਸੀਂ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਬਹੁਤ ਜੰਗੀ ਪੱਧਰ 'ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ 'ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਤੁਸੀਂ ਬੰਨ੍ਹ ਨੂੰ ਲੱਗਾ ਤੇ ਤੁਸੀਂ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ। ਔਰ ਜਿਹੜਾ ਉੱਦਮ ਸੀ, ਇਹ ਕਹਿ ਲਓ ਕਿ ਇੱਕ ਦਰਿਆ ਨਾਲ ਮੱਥਾ ਲਾਇਆ ਹੋਇਆ ਤੇ ਇਹ ਸਭ ਦੀ ਸਹਾਇਤਾ ਦੇ ਨਾਲ ਇਹ ਪੂਰਾ ਜਾਣਾ। ਔਰ ਅੱਜ ਐਸੀ ਵੀ ਬਹੁਤ ਵੱਡੀ ਜਿਹੜੀ ਇੱਕ ਵਿਪਤਾ ਪਿਛਲੇ ਤਕਰੀਬਨ ਦੋ ਹਫ਼ਤੇ ਹੋ ਗਏ ਆ ਪੰਜਾਬ ਦੇ ਉੱਤੇ ਪਈ ਹੈ, ਹੜ੍ਹਾਂ ਦੀ ਮਾਰ ਪੈ ਰਹੀ ਹੈ ਔਰ ਤਕਰੀਬਨ ਇੱਕ ਹਫ਼ਤਾ ਲਗਾਤਾਰ ਹੇਠਾਂ ਹੜ੍ਹਾਂ ਦਾ ਪਾਣੀ ਤੇ ਉੱਪਰੋਂ ਮੀਂਹ ਦਾ ਪਾਣੀ, ਜਿਹਨੇ ਪੰਜਾਬੀਆਂ ਦੀ ਜਿਹੜੀ ਇੱਥੇ ਹਾਲਤ ਸੀ ਘਰਾਂ ਦੀ, ਪਿੰਡਾਂ ਦੀ, ਉਹ ਬਦ ਤੋਂ ਬਦਤਰ ਕਰ ਦਿੱਤੀ। ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਖਾਸ ਕਰਕੇ ਜਿਹੜਾ ਅਜਨਾਲੇ ਦਾ ਏਰੀਆ, ਗਾਂਹ ਭਿੰਡੀਆਂ, ਤਲਵੰਡੀ, ਫਤਿਹਵਾਲ, ਗਾਂਹ ਲੋਪੋਕਿਆਂ ਤੱਕ ਜਿਹੜੀ ਰਮਦਾਸ, ਡੇਰਾ ਬਾਬਾ ਨਾਨਕ, ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਤੁਸੀਂ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ ਹੈ। ਮਹਾਂਪੁਰਖ ਦੱਸ ਰਹੇ ਨੇ ਕਿ ਕੋਈ ਢਾਈਆਂ ਕਿੱਲਿਆਂ ਦਾ ਜਿਹੜਾ ਤੁਸੀਂ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਬਹੁਤ ਜੰਗੀ ਪੱਧਰ 'ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ 'ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਤੁਸੀਂ ਬੰਨ੍ਹ ਨੂੰ ਲੱਗਾ ਤੇ ਤੁਸੀਂ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ। ਔਰ ਜਿਹੜਾ ਹੁਣ ਯਤਨ ਕੀਤੇ ਜਾ ਰਹੇ ਨੇ ਕਿ ਇਹ ਬੰਨ੍ਹ ਲਾ ਕੇ ਤੇ ਇਹ ਪਾਣੀ ਜਾਣ ਤੋਂ ਰੋਕਿਆ ਜਾਏ। ਤੇ ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਤਨ ਮਨ ਧਨ ਕਰਕੇ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਮਹਾਂਪੁਰਖਾਂ ਵੱਲੋਂ ਦਿਨ ਰਾਤ ਇੱਕ ਕਰਕੇ ਆਪਣੀ ਸਾਰੀ ਮਸ਼ੀਨਰੀ ਝੋਕ ਕੇ ਤੇ ਇਹ ਜਿਹੜਾ ਬੰਨ੍ਹ ਹੈ, ਇਹਨੂੰ ਬੰਨ੍ਹਣ ਦਾ ਯਤਨ ਕੀਤਾ ਜਾ ਰਿਹਾ ਹੈ ਤੇ ਸੰਗਤ ਦੇ ਵੱਲੋਂ ਬਹੁਤ ਵੱਡਾ ਜਿਹੜਾ ਨੌਜਵਾਨਾਂ ਵੱਲੋਂ ਖਾਸ ਕਰਕੇ ਬਹੁਤ ਵੱਡਾ ਜਿਹੜਾ ਸਹਿਯੋਗ ਹੈ, ਉਹ ਕੀਤਾ ਜਾ ਰਿਹਾ ਹੈ।
ਪੰਜਾਬ ਨਹੀਂ, ਪੰਜਾਬ ਦੇ ਬਾਹਰੋਂ ਵੀ ਨੌਜਵਾਨ ਇੱਥੇ ਆ ਰਹੇ ਆ ਸੇਵਾ ਦੇ ਲਈ, ਟਰਾਲੀਆਂ ਮਿੱਟੀ ਦੀਆਂ ਆ ਰਹੀਆਂ, ਸੰਗਤ 'ਚ ਵੀ ਕਾਫੀ ਉਤਸ਼ਾਹ ਹੈ।
ਅ, ਦੇਖੋ, ਇਹ ਇੱਕ ਬੜਾ ਵੱਡਾ ਇੱਕ ਮੋਰਚਾ ਕਹਿ ਲਓ ਕਿ ਲੱਗਾ ਹੋਇਆ। ਇਹ ਬਿਨਾਂ ਸਾਰਿਆਂ ਦੇ ਰਲ ਮਿਲ ਕੇ ਕਰਨ ਤੋਂ ਹੱਲ ਨਹੀਂ ਹੋਣਾ। ਇਹ ਬੜੀ ਚੰਗੀ ਗੱਲ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਹੁਣ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਹੋਰ ਥਾਵਾਂ ਤੋਂ ਜਿਹੜੀ ਸੰਗਤ ਹੈ, ਰਾਸ਼ਨ ਲੈ ਕੇ ਜਾਂ ਮਿੱਟੀ ਲੈ ਕੇ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਣੀ ਸ਼ੁਰੂ ਹੋਈ ਆ। ਇਹ ਇਹ ਬੜਾ ਚੰਗਾ ਸੰਕੇਤ ਹੈ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਸੰਕੇਤ ਹੈ। ਇਹ ਚੰਗੀ ਗੱਲ ਹੈ।
ਵਾਹਿਗੁਰੂ ਜੀ, ਇੱਕ ਸਵਾਲ ਹੋਰ।
ਜੀ, ਪੰਜਾਬੀ ਤਾਂ ਆਪਣੀ ਜਾਨ ਤੱਕ ਲਾ ਦਿੰਦੇ ਨੇ ਸੇਵਾ ਵਾਸਤੇ ਔਰ ਇਹ ਜਿਹੜਾ ਦੇਖੋ ਐਡਾ ਵੱਡਾ ਜਿਹੜਾ ਪਾੜ ਪਿਆ ਆ, ਇਹ ਬਿਨਾਂ ਸੰਗਤ ਦੇ ਸਹਿਯੋਗ ਤੋਂ ਹੋਣਾ ਨਹੀਂ। ਮਹਾਂਪੁਰਖਾਂ ਨੇ ਬਹੁਤ ਵੱਡਾ ਇੱਕ ਜਿਹੜਾ ਉੱਦਮ ਸੀ, ਇਹ ਕਹਿ ਲਓ ਕਿ ਇੱਕ ਦਰਿਆ ਨਾਲ ਮੱਥਾ ਲਾਇਆ ਹੋਇਆ ਤੇ ਇਹ ਸਭ ਦੀ ਸਹਾਇਤਾ ਦੇ ਨਾਲ ਇਹ ਪੂਰਾ ਜਾਣਾ। ਔਰ ਅੱਜ ਅਸੀਂ ਵੀ ਜਿੱਥੇ ਅਸੀਂ ਹੋਰ ਪਸ਼ੂਆਂ ਵਾਸਤੇ ਚਾਰਾ, ਗੱਦੇ ਜਾਂ ਹੋਰ ਸਮਾਨ ਅਸੀਂ ਸੇਵਾ ਵਾਸਤੇ ਲੈ ਕੇ ਆਏ ਹਾਂ, ਉੱਥੇ ਅਸੀਂ ਜੋ ਮੰਗ ਕੀਤੀ ਗਈ ਸੀ ਮਹਾਂਪੁਰਖਾਂ ਵੱਲੋਂ, ਉਹ ਤੋੜੇ ਵੀ ਲੈ ਕੇ ਆਏ ਹਾਂ। ਕਮੇਟੀ ਤੇ ਭਰ ਭਰ ਕੇ ਜਿਹੜੇ ਤੋੜੇ ਨੇ, ਉਹਨਾਂ ਦੀ ਬੜੀ ਕਿੱਲਤ ਪੇਸ਼ ਹੋ ਰਹੀ ਹੈ। ਉਹ ਤੋੜੇ ਭਰ ਕੇ ਜਿਹੜੇ ਉਹ ਲਾਏ ਜਾਣ।